ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਦੇ। ਹੋਰ ਬਾਈ ਠੀਕ ਹੋ ਸਾਰੇ? ਲੈ ਵੀ ਬਾਈ ਆਪਾਂ ਪਹੁੰਚ ਗਏ ਅੱਜ ਮਹਿਲਾਂ, ਯਾਨੀ ਕਿ ਜੱਸਨ ਮਹਿਲਾਂ ਦੇ ਪਿੰਡ। ਬਾਈ ਦੇ ਘਰੇ ਆਏ ਆ ਬਾਈ ਆਪਾਂ, ਬਾਈ ਨਾਲ ਗੱਲਾਂ ਬਾਤਾਂ ਕਰਾਂਗੇ। ਬਾਈ ਦਾ ਘਰ ਆ, ਤੁਸੀਂ ਦੇਖ ਸਕਦੇ ਹੋ। ਕਿਉਂਕਿ ਯਾਰ ਸਾਡੇ ਕਬੱਡੀ ਵਾਲੇ ਨਾ ਜਦੋਂ ਫ੍ਰੀ ਟਾਈਮ ਹੁੰਦਾ ਉਹਨਾਂ ਕੋਲੇ ਹਨਾ, ਉਹ ਕੋਈ ਨਾ ਕੋਈ ਕੰਮ ਕਾਰ ਕਰਦੇ ਆ। ਲੈ ਆਪਾਂ ਬਾਈ ਦੇ ਘਰੇ ਆਏ ਆ ਜੱਸਨ ਦੇ, ਬਾਈ ਨਾਲ ਗੱਲਬਾਤ ਕਰਾਂਗੇ। ਤੁਸੀਂ ਘਰ ਵੀ ਦੇਖੋ, ਗੱਲਬਾਤ ਕਰਾਂਗੇ ਵੀ ਮੈਚਾਂ ਤੋਂ ਬਾਅਦ ਕਿਵੇਂ ਘਰ ਦਾ ਗੁਜ਼ਾਰਾ ਚੱਲਦਾ, ਕੀ ਕਰਦਾ ਉਹ। ਆਪਾਂ ਦੱਸਿਆ ਨੀ ਬਾਈ ਨੂੰ, ਆਪਾਂ ਸਰਪ੍ਰਾਈਜ਼ ਦਿੱਤਾ। ਤੁਸੀਂ ਘਰ ਦੇਖ ਸਕਦੇ ਹੋ ਬਾਈ ਦਾ ਹਨਾ। ਤੇ ਕਿਉਂਕਿ ਯਾਰ ਕਈ ਬੰਦੇ ਨਾ ਕਹਿ ਦਿੰਦੇ ਆ ਵੀ ਕਬੱਡੀ ਵਾਲੇ ਐਂ ਕਰਦੇ ਆ, ਕਬੱਡੀ ਵਾਲੇ ਐਂ ਕਰਦੇ ਆ। ਤੁਸੀਂ ਆਹ ਦੇਖੋ ਬਾਈ, ਬਾਈ ਦਾ ਘਰ ਦੇਖੋ ਯਾਰ। ਚਲੋ ਹੁਣ ਆਪਾਂ ਇਹ ਨਹੀਂ ਕਹਿੰਦੇ ਵੀ ਘਰ ਏਦਾਂ ਦਾ, ਪਰ ਜਿੰਨਾ ਕੁ ਬੰਦੇ ਨੇ ਮਿਹਨਤ ਕਰੀ ਆ, ਓਨਾ ਕੁ ਬੰਦੇ ਨੇ ਆਪਣਾ ਬਣਾਇਆ। ਬਾਕੀ ਜਸਨ ਆਪਾਂ ਗੱਲਬਾਤ ਕਰਾਂਗੇ, ਗੱਲਬਾਤ ਜਾਣਦੇ ਆ ਬਾਈ ਤੋਂ। ਜਸਨ ਕਿਵੇਂ ਆ ਬਾਈ?
ਬਾਈ ਸਤਿ ਸ਼੍ਰੀ ਅਕਾਲ ਜੀ। ਬਾਈ ਜਿੰਨੇ ਵੀ ਤੁਹਾਡੇ ਚੈਨਲ ਨਾਲ ਜੁੜੇ, ਪਹਿਲਾਂ ਤਾਂ thank you ਤੁਹਾਡਾ ਮਨੀ ਜੀ, ਤੁਸੀਂ ਸਾਡੇ ਲਵੇ ਆਏ ਹੋਗੇ ਪਿੰਡ, ਬਹੁਤ ਬਹੁਤ thank you ਤੁਹਾਡਾ ਜੀ।
ਕਿਵੇਂ ਜਸਨ? ਵਧੀਆ ਬਈ, ਪਰਿਵਾਰ?
ਵਧੀਆ ਬਾਈ, ਠੀਕ ਠਾਕ ਜੀ, ਕਿਰਪਾ ਮਹਾਰਾਜ ਦੀ।
ਹੁਣ ਫਿਰ ਮੈਚ ਬੰਦ, ਆਪਾਂ ਗੱਲ ਸ਼ੁਰੂ ਕਰੀਏ ਵੀ ਮੈਚ ਬੰਦ ਨੇ, ਘਰ ਦਾ ਗੁਜ਼ਾਰਾ ਕਿਵੇਂ ਚੱਲਦਾ?
ਬਾਈ ਜਿੱਦਾਂ ਹੁਣ ਮੈਚ ਬੰਦ ਨੇਗੇ, ਪਹਿਲਾਂ ਤਾਂ ਅਸੀਂ ਨਾ ਸੰਗਰੂਰ ਲੀਗ ਚਲਾਈ ਹੈਗੀ, ਉਹਦੇ ਬੇਸ ਤੇ ਕਲੱਬਾਂ ਨੂੰ ਵੱਖ-ਵੱਖ ਪਿੰਡਾਂ ਦੇ ਵਿੱਚ ਮਿਲਦੇ ਹੈਗੇ। ਉਹਦੇ ਨਾਲ ਨਾਲ ਬਾਈ ਜਿੰਨਾ ਕੁ ਹੁੰਦਾ, ਜਿੱਦਾਂ ਝੋਨਾ ਲਾਉਣਾ ਗਾ, ਉੱਦਾਂ ਆਪਾਂ ਝੋਨਾ ਵੀ ਲਾ ਲਈਦਾ ਹਨਾ, ਚਾਹੇ ਸਰੀਰ ਭਾਰਾ ਗਾ, ਆਪਾਂ ਪੌਦ ਪੱਟ ਕੇ ਦੇਈ ਜਾਂਦੇ ਹੁੰਦੇ ਹੈਗੇ, ਉਹ ਕਰ ਲਈਦਾ। ਬਸ ਥੋੜਾ ਬਹੁਤਾ ਕੰਮ ਜਿੰਨਾ ਕੁ ਗੁਜ਼ਾਰਾ ਆਪਣਾ ਉਹਦੇ ਨਾਲ ਚੱਲੀ ਜਾਂਦਾ ਦਿਹਾੜੀ ਦੱਪੇ ਨਾਲ, ਉਹੀ ਕਰਦੇ ਬਾਈ, ਕਿਉਂਕਿ ਪਰਿਵਾਰ ਪਹਿਲੇ ਦਿਨ ਤੋਂ ਹੀ ਇਹੋ ਜਿਹੇ ਹਾਲਾਤਾਂ 'ਚ ਗੁਜ਼ਰਿਆ ਹਨਾ, ਦਿਹਾੜੀ ਦੱਪੇ ਵਾਲਾ ਫੈਮਿਲੀ 'ਚੋਂ ਆਪਾਂ ਜੰਮੇ ਹੈਗੇ ਤੇ ਆਪਾਂ ਦਿਹਾੜੀ ਦੱਪਾ ਹੀ ਕਰਦੇ ਬਾਈ, ਹੋਰ ਆਪਣਾ ਕੋਈ ਬੜਾ ਵੱਡਾ ਬਿਜ਼ਨਸ ਨਹੀਂ ਵਾਲਾ।
ਯਾਰ ਸਿਆਣੇ ਕਹਿੰਦੇ ਆ ਵੀ ਜਿਵੇਂ ਕਹਿੰਦੇ ਵੀ ਜੇ ਮਾੜੇ ਘਰ ਜੰਮਿਆ ਨਾ, ਕੋਈ ਆਪਣਾ ਕਸੂਰ ਨਹੀਂ। ਚਲੋ ਮਿਹਨਤ ਕਰਦੇ ਆ ਆਪਾਂ, ਇੱਕ ਮਿਹਨਤ ਕਰਨ ਵਾਲੇ ਬੰਦੇ ਆ, ਮਿਹਨਤ ਕਰਦੇ ਆ, ਕਿਉਂਕਿ ਸਿਆਣੇ ਕਹਿੰਦੇ ਵੀ ਜੋ ਬੰਦਾ ਮਿਹਨਤ ਕਰਦਾ, ਪਰਮਾਤਮਾ ਉਹਨੂੰ ਫਲ ਲਾਉਂਦਾ ਹੀ ਲਾਉਂਦਾ।
ਬਿਲਕੁਲ ਮਨੀ ਬਾਈ।
ਹਨਾ, ਤੇ ਅੱਜ ਦੇ ਜਿਵੇਂ ਆਪਾਂ ਦੇਖਦੇ ਆ ਵੀ ਚਲੋ ਜੋ ਬੰਦਾ ਮਿਹਨਤ ਕਰਦਾ ਉਹਨੇ ਅੱਗੇ ਆਉਣਾ ਹੀ ਆਉਣਾ। ਸਿਆਣੇ ਕਹਿੰਦੇ ਆ ਵੀ ਨਾਮ ਘਰ ਦੇ ਰੱਖ ਦਿੰਦੇ ਆ, ਪਰ ਚਮਕਾਉਣਾ ਆਪਦੇ ਆਪ ਨੂੰ ਪੈਂਦਾ।
ਬਿਲਕੁਲ ਜੀ।
ਕਿੰਨੇ ਸਾਲ ਤੋਂ ਕਮੈਂਟ ਦੇ ਵਿੱਚ ਜਸਨ ਪਿਆ ਵੀਰੇ ਤੂੰ?
ਬਾਈ ਮੈਂ 2003 ਤੋਂ ਨਾ, ਅਸਲ ਮਨੀ ਮੈਂ ਪਹਿਲਾਂ ਕਬੱਡੀ ਦੇਖਦਾ ਸੀ। 2003 ਦੇ ਵਿੱਚ, 2 ਚ ਕਬੱਡੀ ਦੇਖਣੀ ਸ਼ੁਰੂ ਕਰੀ ਸੀ। ਮੇਰਾ 90 ਦਾ ਬਰਥ ਹੈਗਾ, 12 ਮਈ 1990 ਦਾ ਮੇਰਾ ਬਰਥ ਹੈਗਾ। ਉਸ ਤੋਂ ਬਾਅਦ ਮੈਂ ਜਦੋਂ 10-12 ਸਾਲਾਂ ਦਾ ਸੀਗਾ, 2002 ਦੇ ਵਿੱਚ ਪਹਿਲੀ ਵਾਰ ਮੈਂ ਕਬੱਡੀ ਦੇ ਗਰਾਊਂਡ 'ਚ ਕਿਤੇ ਕਬੱਡੀ ਦੇਖਣ ਗਿਆ ਸੀਗਾ। 2003 ਸਾਡੇ ਇਲਾਕੇ ਦਾ ਦਿੜਬੇ ਦਾ ਕੱਪ ਹੈ ਨਾ, ਇੱਥੇ ਲੱਖਣ ਕੇ ਪੱਡਿਆਂ ਦਾ ਸੁੱਖੀ ਆਇਆ ਸੀਗਾ। ਉਹਦੇ ਨਾਲ ਆਪਣੀ ਇਹੀ ਜਿਹੀ ਦੋਸਤੀ ਪਈ, ਇਹੋ ਜਿਹਾ ਸ਼ੌਂਕ ਜਾਗਿਆ, ਫਿਰ ਹਰ ਇੱਕ ਟੂਰਨਾਮੈਂਟ ਆਪਾਂ ਦੇਖਿਆ। 2010 ਤੱਕ ਆਪਾਂ ਕਬੱਡੀ ਦੇਖੀ ਆ। 10 ਦੇ ਵਿੱਚ ਆਪਾਂ ਕਮੈਂਟਰੀ ਦੀ ਸ਼ੁਰੂਆਤ ਕਰੀ ਸੀ।
ਕਿੰਨੇ ਸਾਲ ਹੋ ਗਏ ਸ਼ੁਰੂਆਤ ਕਰੀ ਨੂੰ?
2010 ਤੋਂ ਲੈ ਕੇ 2025 ਚੱਲ ਰਿਹਾ ਬਈ, 15-16 ਸਾਲ ਹੋ ਗਏ।
15-16 ਸਾਲ ਹੋ ਗਏ। ਹਾਂਜੀ। ਕਿਵੇਂ ਦਾ ਨਤੀਜਾ ਰਿਹਾ ਕਮੈਂਟਰੀ ਦੇ ਵਿੱਚ? ਕਿਉਂਕਿ
ਕਮੈਂਟਰੀ ਦੇ ਵਿੱਚ ਬਈ ਬਹੁਤ ਵਧੀਆ ਰਿਹਾ। ਪਤਾ ਕੀ ਹੈ ਜੀ, ਅਸਲ ਨਾ ਜਿਹੜਾ ਹੁੰਦਾ ਗਾ, ਜਿਵੇਂ ਤੁਹਾਨੂੰ ਮੈਂ ਦੱਸ ਦੇਣਾ ਚਾਹੁੰਦਾ, ਮੇਰੇ ਘਰ ਦੇ ਹਾਲਾਤ ਨਾ ਪਹਿਲੇ ਦਿਨ ਤੋਂ ਬਹੁਤ ਜ਼ਿਆਦਾ ਕਮਜ਼ੋਰ ਰਹੇ ਨੇ।
ਇਸ ਕਰਕੇ ਮੈਨੂੰ ਨਾ ਬਾਹਲਾ ਜ਼ਿਆਦੇ ਮੰਨ ਲਓ ਜਿਹੜਾ ਸਪੋਰਟ ਮਿਲੀ ਹੈਗੀ, ਉਹ ਪ੍ਰਮੋਟਰਾਂ ਦੀ ਬਹੁਤ ਸਪੋਰਟ ਮਿਲੀ ਆ। ਸਾਡੇ ਜਿਹੜੇ ਖੇਡ ਪ੍ਰਮੋਟਰ ਨੇ, ਉਹਨਾਂ ਨੇ ਮੇਰੀ ਬਹੁਤ ਸਮੇਂ-ਸਮੇਂ ਸਿਰ ਹੈਲਪ ਕਰੀ। ਤੇ ਜਿਹੜੀ ਮੈਂ ਘਰ ਦੀ ਗਰੀਬੀ 'ਚ ਹੀ ਉਲਝਿਆ ਰਿਹਾ ਉਹਨੂੰ ਉੱਚਾ ਚੱਕਣ ਦੇ ਲਈ, ਜਿਵੇਂ ਘਰ ਮੰਨ ਲਓ ਮੇਰੇ ਘਰੇ ਦੇ ਘਰ ਨਹੀਂ ਸੀ, ਇੱਕ ਕਮਰਾ ਹੁੰਦਾ ਸੀਗਾ। ਫਿਰ ਹੌਲੀ ਹੌਲੀ ਮੈਂ ਘਰ ਬਣਾਉਣ ਦੇ ਵਿੱਚ ਹੀ ਉਲਝਿਆ ਰਿਹਾ ਤੇ ਨਾਲ ਨਾਲ ਮੈਂ ਆਪਣੇ ਮੇਰੇ ਬੇਟੀਆਂ ਨੂੰ ਪੜ੍ਹਾਈ ਦੇ ਵਿੱਚ ਵੀ ਵਧੀਆ ਪੜ੍ਹਾਈ ਦੇਵਾਂ, ਮੈਂ ਉਹਨਾਂ ਨੂੰ ਵਧੀਆ ਸਕੂਲ 'ਚ ਪੜ੍ਹਾਵਾਂ ਲਿਖਾਵਾਂ, ਇਹਨਾਂ ਕੰਮਾਂ 'ਚ ਹੀ ਉਲਝਿਆ ਰਿਹਾ।
ਨਹੀਂ, ਜਿਵੇਂ ਚਲੋ ਹਨਾ ਆਪਾਂ ਮਿਹਨਤ ਵੀ ਕਰਦੇ ਆ, ਕਈ ਬੰਦੇ ਸੋਚਦੇ ਆ ਵੀ ਯਾਰ ਕਬੱਡੀ ਵਾਲੇ ਤਾਂ ਇੰਨਾ ਪੈਸਾ ਬਣਾਉਂਦੇ ਆ, ਕਈਆਂ ਦੇ ਮਨ ਚ ਹੁੰਦਾ ਵੀ ਕਮੈਂਟਰੀ ਵਾਲੇ ਪੈਸਾ ਇੰਨਾ ਬਣਾਉਂਦੇ ਆ, ਐ ਨਹੀਂ ਕਰਦੇ, ਐ ਨਹੀਂ ਕਰਦੇ।
ਬਾਈ, ਕਮੈਂਟਰੀ ਵਾਲੇ ਬਣਾਉਂਦੇ ਆ ਜੇ, ਸੱਚਾਈ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਗਾ, ਚਾਹੇ ਕਿਸੇ ਦੇ ਗੋਡੇ ਲੱਗੇ, ਗਿੱਟੇ ਲੱਗੇ। ਮਨੀ ਪਤਾ ਤੂੰ ਵੀ ਗਰਾਊਂਡਾਂ ਦੇ ਵਿੱਚ ਹੀ ਰਹਿਣਾ ਹਨਾ, ਤੁਸੀਂ ਵੈਬਸਾਈਟ ਚਲਾਉਂਦੇ ਹੋਗੇ, ਚੈਨਲ ਚਲਾਉਂਦੇ ਹੋਗੇ, ਤੁਸੀਂ ਅੱਜ ਆਪਣਾ ਫੇਸਬੁੱਕ ਚੈਨਲ ਚਲਾਇਆ ਗਾ, ਹਮੇਸ਼ਾ ਪਲੇਅਰਾਂ ਨਾਲ ਟੱਚ ਰਹਿੰਦੇ ਹੋ, ਕਮੈਂਟੇਟਰਾਂ ਨਾਲ ਟੱਚ ਰਹਿੰਦੇ ਹੋ, ਸਾਰੇ ਕਬੱਡੀ ਖੇਤਰ ਨਾਲ ਟੱਚ ਹੋ ਤੁਸੀਂ। ਪਰ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਵੀਰੇ, ਇੱਥੇ ਮਾੜੇ ਨੂੰ ਕੋਈ ਨਹੀਂ ਪੁੱਛਦਾ ਹੈਗਾ, ਚਾਹੇ ਕੋਈ ਉਹ ਪਲੇਅਰ ਆ, ਚਾਹੇ ਕੋਈ ਕਮੈਂਟੇਟਰ ਆ। ਜਿਹੜਾ ਤਕੜਾ ਕਮੈਂਟੇਟਰ ਆ ਬਾਈ, ਉਹਨੂੰ 20-20 ਹਜ਼ਾਰ, 21-21 ਹਜ਼ਾਰ ਰੁਪਇਆ, 31-31 ਹਜ਼ਾਰ ਰੁਪਇਆ ਉਹਦੀਆਂ ਗੱਡੀਆਂ 'ਚ ਜਾ ਕੇ ਫੜਾਏ ਹੁੰਦੇ ਨੇ। ਸਾਨੂੰ ਕੀ ਹੁੰਦਾ, ਤੁਸੀਂ ਆਪ ਦੇਖਦੇ ਰਹਿੰਦੇ ਹੋਗੇ, ਸਾਡੇ ਨਾਲ ਗੁਜ਼ਰਦੇ ਰਹਿੰਦੇ ਹੋਗੇ। ਤੇ ਸਾਨੂੰ ਆਥਣੇ ਜਦੋਂ ਪੈਸੇ ਦੇਣੇ ਹੁੰਦੇ ਨੇ, ਬਾਈ ਕਿੰਨੇ ਪੈਸੇ ਦਈਏ? ਜੇ ਅਸੀਂ ਕਿਸੇ ਨੂੰ ਆਖ ਦਈਏ ਨਾ ਬਾਈ 5000 ਰੁਪਇਆ ਦੇ ਦਿਓ, ਤਾਂ ਕਹਿਣਗੇ ਬਾਈ ਇੰਨੇ ਪੈਸੇ, ਇੰਨੇ 'ਚ ਤਾਂ ਯਾਰ ਦੋ ਕਮੈਂਟੇਟਰ ਆ ਜਾਣ, ਇੰਨੇ 'ਚ ਤਾਂ ਤਿੰਨ ਆ ਜਾਣ। ਬਾਈ ਉਹਨਾਂ ਨੂੰ ਕੋਈ ਨਹੀਂ ਪੁੱਛਦਾ ਹਨਾ। ਚਲੋ ਅਸੀਂ ਸਤਿਕਾਰ ਕਰਦੇ ਆ ਉਹਨਾਂ ਬੰਦਿਆਂ ਦਾ, ਜਿਹੜੇ ਬੰਦਿਆਂ ਨੇ ਮਿਹਨਤ ਕਰੀ ਆ, ਉਹਨਾਂ ਨੂੰ ਅੱਜ ਮਿਹਨਤ ਦਾ ਮੁੱਲ ਮਿਲਦਾ ਗਾ ਹਨਾ। ਪਰ ਯਾਰ ਸਾਨੂੰ ਵੀ 15-15, 16-16 ਸਾਲ ਹੋ ਗਏ, ਸਾਡੇ ਵਾਰੀ ਐਂ ਕਦੋਂ ਕਹਿੰਦਾ ਹੋ ਜਾਂਦਾ ਗਾ ਵੀ ਹਾਂ ਭਾਈ ਯਾਰ ਇੰਨੇ ਪੈਸੇ। ਸਾਡੇ ਵਾਰੀ ਹੋਂਕਾ ਲਿਆ ਜਾਂਦਾ ਪਹਿਲੀ ਵਾਰ ਤਾਂ, ਵੱਡੀਆਂ ਵੱਡੀਆਂ ਕਲੱਬਾਂ ਲੈਂਦੀਆਂ ਦੇਖੀਆਂ ਨੇ ਮੈਂ ਹੋਂਕਾ। ਤੇ ਉਦੋਂ ਬਾਅਦ 2000, 2500 ਰੁਪਏ ਨਾਲ ਤੁਸੀਂ ਆਪ ਦੱਸੋ ਕੀ ਕਰ ਲੂ ਬੰਦਾ। 2000, 2500 ਰੁਪਏ ਮਸਾਂ ਸਾਨੂੰ ਦਿੰਦੇ ਆ ਉਹ, ਉਸ ਤੋਂ ਬਾਅਦ ਉਹ ਵੀ ਰਿੰਗ ਰੰਗਾ ਕੇ ਦਿੰਦੇ ਆ। ਕਈ ਕਲੱਬਾਂ ਨੇ ਗੀਆਂ, ਕਈ ਕਲੱਬਾਂ ਤਾਂ ਸਾਨੂੰ ਵਧੀਆ ਸਪੋਰਟ ਕਰਦੀਆਂ ਨੇ ਫਾਈਨੈਂਸ਼ੀਅਲੀ ਤੌਰ ਤੇ ਵੀ, ਪਰ ਕਈ ਕਲੱਬਾਂ ਇਹੋ ਜਿਹੀਆਂ ਨੇ ਗੀਆਂ ਵੀ ਇਦਾਂ ਕਰਕੇ ਨਾ ਮੈਂ ਇਹ ਕਹਿਣਾ ਗਾ ਵੀ ਜਿੰਨੀ ਕੁ ਅਗਲੇ ਨੇ ਮਿਹਨਤ ਕਰੀ ਆ, ਹੁਣ ਮੇਰਾ 16 ਸਾਲ ਦਾ ਸਫ਼ਰ ਹੋ ਗਿਆ ਕਬੱਡੀ ਦੇ ਖੇਤਰ 'ਚ, ਕਮੈਂਟਰੀ ਦੇ ਖੇਤਰ 'ਚ। ਕਬੱਡੀ ਤਾਂ ਮੈਂ 2002 ਦੇ ਵਿੱਚ ਆ ਕੇ ਜੁੜ ਗਿਆ ਸੀ ਹਨਾ, ਦੇਖਣ ਲੱਗ ਗਿਆ ਸੀਗਾ, ਬਤੌਰ ਇੱਕ ਦਰਸ਼ਕ ਕਬੱਡੀ ਦਾ ਮੈਂ ਜੁੜਿਆ ਸੀਗਾ। ਉਸ ਤੋਂ ਬਾਅਦ ਮੇਰੇ ਹਾਲਾਤ ਇਹੋ ਜਿਹੇ ਹੋ ਗਏ ਕਿ ਮੈਂ, ਕਈ ਕਹਿੰਦੇ ਨਾ ਮੈਨੂੰ ਇਹਦਾ ਸ਼ੌਂਕ ਸੀ, ਮੈਨੂੰ ਇਹਦਾ ਸ਼ੌਂਕ ਸੀਗਾ, ਪਰ ਮੈਨੂੰ ਕੋਈ ਸ਼ੌਂਕ ਨਹੀਂ ਸੀ ਵੀ ਕਬੱਡੀ ਦੀ ਕਮੈਂਟਰੀ ਕਰਨ ਦਾ। ਮੈਂ ਕਮੈਂਟਰੀ ਕਰਨ ਮਨੀ ਅਸਲ ਲੱਗਿਆ ਕੀ ਸੀ, ਮੈਂ ਇਲੈਕਟ੍ਰੀਸ਼ਨ ਦਾ ਕੰਮ ਕਰਦਾ ਸੀਗਾ। 2010 ਦੇ ਵਿੱਚ ਫਾਦਰ ਸਾਹਿਬ ਦੀ ਕਾਰ ਐਕਸੀਡੈਂਟ 'ਚ ਮੌਤ ਹੁੰਦੀ ਆ ਸਾਡੇ ਪਿੰਡ। ਤੇ ਉਸ ਤੋਂ ਬਾਅਦ ਮੈਂ ਇਲੈਕਟ੍ਰੀਸ਼ਨ ਦਾ ਜਦੋਂ ਕੰਮ ਕਰਨ ਲੱਗਿਆ, ਮੈਂ ਬਾਹਰ ਆਪਣੇ ਆਊਟ ਆਫ ਸਟੇਟ ਕੰਮ ਕਰਦਾ ਹੁੰਦਾ ਸੀਗਾ। ਜਦੋਂ ਪਿੰਡ ਆਇਆ, ਮੇਰੀ ਪਿੰਡ 'ਚ ਜਾਣ ਪਹਿਚਾਣ ਨਹੀਂ ਸੀ ਵੀ ਮੈਂ ਕੋਈ ਆਪਦਾ ਇਲੈਕਟ੍ਰੀਸ਼ਨ ਦਾ ਕੰਮ ਅੱਗੇ ਵਧਾ ਸਕਾਂ। ਬਿਜਲੀ ਫਿਟਿੰਗ ਦਾ ਮੈਂ ਕੰਮ ਕਰਦਾ ਹੁੰਦਾ ਸੀਗਾ, ਉਹ ਸਿੱਖਿਆ ਸੀ ਮੈਂ 3-4 ਸਾਲ ਸਿੱਖਿਆ। ਉਦੋਂ ਬਾਅਦ ਬਤੌਰੇ ਫੋਰਮੈਨ ਮੈਂ ਆਊਟ ਆਫ ਸਟੇਟ ਕੀਤਾ ਉਹ। ਫਿਰ ਜਦੋਂ ਮੈਂ ਆ ਕੇ ਉਰੇ ਪਿੰਡ ਫਾਦਰ ਸਾਹਿਬ ਦੀ ਡੈਥ ਹੋਈ ਆ, ਮਹੀਨਾ ਕੁ ਵਿਹਲਾ ਫਿਰੀ ਗਿਆ। ਫਿਰ ਮੈਂ ਹੁਣ ਵੱਡਾ ਮੈਂ ਸੀਗਾ, ਮਾਤਾ ਜੀ ਕਿਹਾ ਕਰਨ ਕੰਮ ਕਰੋ ਹਨਾ। ਤੇ ਫਿਰ ਮੈਂ ਜਦੋਂ ਕੰਮ ਸੋਚਿਆ, ਫਿਰ ਮੈਂ ਇੱਕ ਦਿਨ ਬੈਠੇ ਹੋਏ ਸੋਚ ਰਿਹਾ ਸੀ ਮੈਂ ਕੀ ਕੰਮ ਕਰਾਂ, ਵੀ ਇਹੋ ਜਿਹਾ ਕੰਮ ਕਰਾਂ ਵੀ ਜਿਹਨੇ ਮੈਨੂੰ ਚਾਹੇ 2 ਰੁਪਈਏ ਘੱਟ ਦਿਹਾੜੀ ਮਿਲ ਜਾਏ ਪਰ ਮਿਲੇ ਨਗਦ। ਫਿਰ ਮੈਨੂੰ ਕਮਲ ਖੋਖਰ ਜੀ ਸਵਰਗਵਾਸੀ, ਉਹਨਾਂ ਨੇ ਨਾ ਸਾਡੇ ਪਿੰਡ ਟੂਰਨਾਮੈਂਟ ਤੇ ਆਏ ਸੀ 2010 ਚ, ਤੇ ਉਹ ਥੋੜਾ ਜਿਹਾ ਕਿਸੇ ਨਿੱਜੀ ਘਰ ਦੇ ਕੰਮਾਂ ਕਰਕੇ ਲੇਟ ਹੋ ਗਏ ਟੂਰਨਾਮੈਂਟ ਤੇ। ਸਾਡੇ ਪਿੰਡ ਆਉਣਾ ਸੀ 2010 ਚ, ਜਦੋਂ ਸਾਡੀ ਕਲੱਬ ਨੇ ਪਹਿਲੀ ਵਾਰ ਟੂਰਨਾਮੈਂਟ ਕਰਾਇਆ ਸੀਗਾ, ਉਹ ਲੇਟ ਹੋ ਗਏ ਸੀ। ਮਨੀ ਮੈਂ ਉਹਨੂੰ ਚਲੋ ਗਾਉਣ ਵਜਾਉਣ ਦਾ ਥੋੜਾ ਜਿਹਾ ਸ਼ੌਂਕ ਰੱਖਦਾ ਸੀ ਹਨਾ। ਸਕੂਲਾਂ 'ਚ ਤੁਹਾਨੂੰ ਪਤਾ ਜਿਹੜੇ ਆਪਣਾ ਸ਼ਨੀਵਾਰ ਹੁੰਦਾ ਗਾ, ਹਰੇਕ ਬੰਦਾ ਗਾਉਂਦਾ ਕਰਦਾ। ਉਹ ਮੈਨੂੰ ਕਲੱਬ ਵਾਲੇ ਕਹਿੰਦੇ ਵੀ ਐਂ ਕਰਕੇ ਟੀਮਾਂ ਜਿਹਾ ਬੁਲਾਈ ਚੱਲ ਜਸ਼ਨ। ਤੇ ਅਸਲ ਮੈਂ ਉਹ ਟੀਮਾਂ ਬੁਲਾਉਣ ਤੇ ਹੀ ਲੱਗਿਆ ਸੀਗਾ। ਕਮਲ ਆ ਕੇ ਬਾਹਰ ਬਹਿ ਗਿਆ ਖੋਖਰ ਵਾਲਾ, ਉਹਨੂੰ ਇਹ ਸੀ ਕਿ ਕਿਤੇ ਕਮੈਂਟਰੀ ਕਰਦਾ। ਮੈਨੂੰ ਉਹਨੇ ਬਾਅਦ ਚ ਜਦੋਂ ਮੈਨੂੰ ਹਾਕ ਮਾਰੀ, ਮੈਨੂੰ ਕਹਿੰਦਾ ਭਾਈ ਕਿਹੜਾ ਪਿੰਡ ਆ ਤੇ ਕਦੋਂ ਦਾ ਕਮੈਂਟਰੀ ਕਰਦਾ? ਮੈਂ ਕਿਹਾ ਵੀ ਮੈਂ ਪੱਕੇ ਤੌਰ ਤੇ ਕਮੈਂਟਰੀ ਨਹੀਂ ਕਰਦਾ, ਮੈਂ ਤਾਂ ਇਹੀ ਪਿੰਡ ਹੈਗਾ ਤੇ ਇਸ ਕਰਕੇ ਮੈਂ ਤਾਂ ਟੀਮਾਂ ਬੁਲਾਉਣ ਤੇ ਮੈਂ ਕਿਹਾ ਉਹ ਕਰ ਰਿਹਾ ਸੀ ਸਿਰਫ। ਹਾਂ, ਜਿੰਨਾ ਕੁ ਹਲਕਾ ਫੁਲਕਾ ਹੈ ਮੈਨੂੰ ਆਈ ਗਿਆ, ਜਿਹੇ ਜਿਹੇ ਸ਼ੇਰੋ ਸ਼ੇਰੀ ਜੀ ਉਹੋ ਜਿਹੀ ਬੋਲੀ ਗਿਆ ਹਨਾ। ਤੇ ਉਹ ਕਹਿੰਦਾ ਤੂੰ ਕਮੈਂਟਰੀ ਕਰਿਆ ਕਰ। ਮੈਨੂੰ ਕਮਲ ਖੋਖਰ ਨੇ ਇਸ ਖੇਤਰ ਦੇ ਵਿੱਚ ਲੈ ਕੇ ਆਇਆ, ਸਵਰਗਵਾਸੀ ਕਮਲ ਖੋਖਰ ਮੇਰਾ ਸੀਨੀਅਰ ਕਮੈਂਟੇਟਰ ਸੀ ਹਨਾ, ਉਹ ਮੈਨੂੰ ਇਸ ਖੇਤਰ 'ਚ ਲੈ ਕੇ ਆਇਆ ਸੀਗਾ। ਤੇ ਉਹਦੇ ਕਰਕੇ ਫਿਰ ਉਹਨੇ ਮੈਨੂੰ ਮੇਰੀ ਬਾਂਹ ਫੜੀ। ਉਸ ਤੋਂ ਬਾਅਦ ਪਹਿਲਾ ਟੂਰਨਾਮੈਂਟ ਮੈਂ ਜ਼ਿੰਦਗੀ ਦਾ ਢੰਡੋਲੀ ਖੁਰਦ ਬੋਲਿਆ ਸੀ, ਲੱਖੇ ਦੇ ਪਿੰਡ ਆ, ਸਾਡੇ ਨਾਲ ਹੀ ਆ ਗੁਆਂਢ ਪਿੰਡ, ਉੱਥੋਂ ਸ਼ੁਰੂ ਕਰੀ। ਅੱਜ ਕੁਛ, ਕੱਲ ਕੁਛ, ਬਸ ਏਦਾਂ ਹੀ ਇਹਦੇ ਨਾਲ ਜੁੜਦਾ ਰਿਹਾ।
ਕਿੰਨੇ ਕੁ ਆਪਣੇ ਜਿਹੜੇ ਤੇਰੇ ਨਾਲ ਦੇ ਨੇ ਹਨਾ, ਕਿੰਨਾ ਕੁ ਸਹਿਯੋਗ ਆ, ਜਿਵੇਂ ਭਾਵੇਂ NRI ਵੀਰ ਲਾ ਲਾ, ਭਾਵੇਂ ਕਬੱਡੀ ਕਮੈਂਟੇਟਰ ਲਾ ਲਾ, ਹੋਰ ਤੇਰੇ ਪਿੰਡ ਦੇ ਪਤਵੰਤੇ ਜਿਹੜਾ ਤੁਹਾਨੂੰ ਕਿੰਨਾ ਕੁ ਸਹਿਯੋਗ
ਪਿੰਡ ਦਾ ਸਹਿਯੋਗ ਨਹੀਂ ਮਿਲਿਆ, ਪਿੰਡ ਦਾ ਤਾਂ ਮਨੀ ਸਹਿਯੋਗ ਮਿਲਿਆ ਨਹੀਂ ਹੈਗਾ ਮੈਨੂੰ। ਪਿੰਡ ਨੇ ਕੋਈ ਬਾਹਲੀ ਵੱਡੀ ਸਪੋਰਟ ਨਹੀਂ ਕਰੀ। ਜਿੱਦਾਂ ਹੁਣ ਤੈਨੂੰ ਪਤਾ ਹੀ ਹੈ ਹਨਾ, ਮੈਂ ਦੋ ਕੰਟਰੀਆਂ ਬੋਲਿਆ। ਪਹਿਲਾਂ 2018 ਦੇ ਵਿੱਚ ਮਲੇਸ਼ੀਆ ਬੋਲਿਆ, 2022 ਦੇ ਵਿੱਚ ਮੈਂ ਬੇ ਆਫ ਪਲੈਂਟੀ ਦੇ ਸੱਦੇ ਤੇ ਨਿਊਜ਼ੀਲੈਂਡ ਬੋਲਿਆ। ਸਾਡੇ ਪਿੰਡ ਦਾ ਇੱਕ ਕਬੱਡੀ ਪਲੇਅਰ ਅਮਨ ਸੋਹੀ ਨਿਊਜ਼ੀਲੈਂਡ ਰਹਿੰਦਾ ਗਾ, ਬੇ ਆਫ ਪਲੈਂਟੀ ਲਈ ਖੇਡਦਾ ਹੁੰਦਾ ਸੀ ਪਹਿਲਾਂ। ਹੁਣ ਚਲੋ ਫੈਮਿਲੀ ਉਹਦੇ ਬੇਬੀ ਹੋਇਆ ਗਾ ਬੱਚਾ, ਹੁਣ ਕਰਕੇ ਨਹੀਂ ਖੇਡ ਰਿਹਾ ਉਹ ਇਸ ਟਾਈਮ, ਪਰ 2021-22 ਦੇ ਵਿੱਚ ਉਹ ਬੇ ਆਫ ਪਲੈਂਟੀ ਲਈ ਖੇਡਿਆ। ਉਹਨੇ ਮੈਨੂੰ ਇੱਕ ਵਾਅਦਾ ਕਰਿਆ ਸੀ ਗਰਾਊਂਡ ਦੇ ਵਿੱਚ ਖੜੇ ਵੀ ਮੈਂ ਕਿਤੇ ਚੱਲ ਜਾਂ, ਅਮਨ ਸੋਹੀ ਨੇ ਮੈਨੂੰ ਇਹ ਗੱਲ ਕਹੀ ਸੀਗੀ, ਮੈਂ ਤੈਨੂੰ ਪੱਕਾ ਕਿਤੇ ਨਾ ਕਿਤੇ ਕੰਟਰੀ ਜਿਹੜੀ ਮੈਂ ਜਾਊਂਗਾ, ਉਹਨੂੰ ਤੈਨੂੰ ਕਿਤੇ ਨਾ ਕਿਤੇ ਟੂਰ ਲਵਾ ਦੂੰਗਾ। ਉਹਨਾਂ ਨੇ ਜਾ ਕੇ ਤਾਰੀ ਟਰੰਗੇ ਹੋਣੀਆਂ ਵਾਲਾ, ਸੁੱਖੇ ਸ਼ੋਕਰ ਨਾਲ ਤੇ ਹੈਪੀ ਹੀਰਾ ਤੇ ਚਰਨਜੀਤ ਹੀਰਾ ਤੇ ਦੀਪ ਮਠੱਡੇ ਨਾਲ ਗੱਲ ਕਰੀ ਮੇਰੀ ਵੀ ਐਂ ਕਰਕੇ ਸਾਡੇ ਪਿੰਡ ਦਾ ਮੁੰਡਾ, ਉਹਦੀ ਸਪੋਰਟ ਕਰਿਆ ਕਰੋ। ਉਹਨਾਂ ਨੇ ਪਹਿਲਾਂ ਫਾਈਨੈਂਸ਼ੀਅਲੀ ਸਪੋਰਟ ਕਰੀ ਮੈਨੂੰ 2-3 ਸਾਲ। ਉਸ ਤੋਂ ਬਾਅਦ 2022 ਦੇ ਵਿੱਚ ਸਾਰੀ ਫੈਡਰੇਸ਼ਨ ਨੇ ਉਹਨਾਂ ਨਾਲ ਗੱਲ ਕਰੀ ਤੇ ਸਾਰੀ ਫੈਡਰੇਸ਼ਨ ਦੀ ਬਦੌਲਤ ਤੇ ਬੇ ਆਫ ਪਲੈਂਟੀ ਕਲੱਬ ਦੀ ਬਦੌਲਤ ਸਾਡੇ ਜਿਹੜੇ ਸਾਰੇ ਅੱਜ ਕੱਲ੍ਹ ਇਹੀ ਕਹਿੰਦੇ ਆ ਵੀ ਯਾਰ ਬੇ ਆਫ ਪਲੈਂਟੀ ਵਾਲਿਆਂ ਦਾ ਪ੍ਰਮੋਟਰ ਹੈ, ਤਾਂ ਬੇ ਆਫ ਪਲੈਂਟੀ ਨੇ ਆਪਾਂ ਨੂੰ ਬਈ ਇੱਥੇ ਤੱਕ ਲੈ ਕੇ ਆਂਦਾ ਗਾ, ਉਹ ਫਾਈਨੈਂਸ਼ੀਅਲੀ ਸਪੋਰਟ ਵੀ ਕਰਦੇ ਆ। ਤੇ ਉਹਨਾਂ ਨੇ ਮੈਨੂੰ 2022 ਦੇ ਵਿੱਚ ਜਿਹੜਾ ਨਿਊਜ਼ੀਲੈਂਡ ਦਾ ਟੂਰ ਲਵਾਇਆ। ਫਿਰ ਅਮਨ ਸੋਹੀ ਨੇ ਸਪੋਰਟ ਕਰੀ ਆ ਪਿੰਡ ਦੇ ਵਿੱਚ, ਹੋਰ ਬਾਹਲੀ ਵੱਡੀ ਕੋਈ ਸਪੋਰਟ ਨਹੀਂ ਆਈ। ਜਿੱਦਾਂ ਕਿ ਹੁਣ ਸਾਡੇ ਪਿੰਡ ਦੇ ਵਿੱਚ ਕਲੱਬਾਂ ਨੇ, ਸਾਡੇ ਤਿੰਨ ਪੰਚਾਇਤਾਂ ਬਣਦੀਆਂ ਨੇ, ਕਦੇ ਆਪਣਾ ਕੋਈ ਮਾਨ ਸਨਮਾਨ ਨਹੀਂ ਕਰਿਆ। ਮੈਂ 2022 ਦੇ ਵਿੱਚ ਜਦੋਂ ਮੈਂ ਨਿਊਜ਼ੀਲੈਂਡ ਸੀਗਾ, ਮੈਂ ਵਾਪਸ ਆਉਣਾ ਸੀ ਮਨੀ, ਤੇ ਇੱਕ ਬੰਦੇ ਨੇ ਮੈਨੂੰ ਫੋਨ ਕਰਿਆ, ਮੈਨੂੰ ਕਹਿੰਦਾ ਵੀ ਐਂ ਕਰਕੇ ਤੂੰ ਯਾਰ ਕਿੱਦਣ ਆਉਣਾ ਵਾਪਸ? ਮੈਂ ਕਿਹਾ ਬਾਈ ਇੰਨੀ ਤਰੀਕ ਨੂੰ। ਇਹ ਮਨੀ ਮੈਨੂੰ ਨਾ ਸਾਡੇ ਕਮੈਂਟਰੀ ਖੇਤਰ ਦੇ ਵਿੱਚ ਕਮੈਂਟਰਾਂ ਨੇ ਬਹੁਤ ਸਪੋਰਟ ਕਰੀ ਹੈ। ਜਿੱਦਾਂ ਸੰਧੂ ਬ੍ਰਦਰ ਨੇ ਧੂਰੇ ਵਾਲੇ, ਹਰਪ੍ਰੀਤ ਸੰਧੂ ਤੇ ਸਵਰਨ ਸੰਧੂ, ਉਹਨਾਂ ਨੇ 4 ਸਾਲ ਮੈਨੂੰ ਆਪਣੇ ਪੁੱਤਾਂ ਵਾਂਗੂ ਨਾਲ ਰੱਖਿਆ ਗਾ। ਚਾਹੇ ਉਹ ਦੁਆਬੇ ਜਾਂਦੇ, ਚਾਹੇ ਮਾਝੇ ਜਾਂਦੇ, ਹਰਿਆਣੇ ਜਾਂਦੇ, ਹਰੇਕ ਜਗ੍ਹਾ ਮੈਨੂੰ ਨਾਲ ਲੈ ਕੇ ਜਾਂਦੇ। ਜੇ ਕਲੱਬ ਪੈਸੇ ਦੇ ਦਿੰਦੇ ਠੀਕ ਹੈ, ਨਹੀਂ ਆਪਦੀ ਮੰਨ ਲਓ ਪੇਮੈਂਟ ਦੇ ਵਿੱਚੋਂ ਮੈਨੂੰ ਕਦੇ 1000 ਦੇ ਕੇ ਤੋਰਨਾ, ਕਦੇ 700 ਦੇ ਕੇ ਤੋਰਨਾ। ਏਦਾਂ ਉਹ ਬੰਦਿਆਂ ਨੇ ਮੈਨੂੰ ਆਪਦੇ ਕੋਲੋਂ ਵੀ ਮੰਨ ਲਓ ਪੈਸੇ ਦੇ ਦੇ ਕੇ ਤੋਰਿਆ ਗਾ। ਉਸ ਤੋਂ ਬਾਅਦ ਫਿਰ ਸੇਵਕ ਸ਼ੇਰਗੜ੍ਹ ਮਿਲਿਆ, ਗੁਰਵਿੰਦਰ ਘਨੌਰ ਮਿਲਿਆ, ਜਿਨ੍ਹਾਂ ਨੇ ਮੈਨੂੰ, ਸੇਵਕ ਨੇ ਆਪਦੇ ਪਿੰਡ ਪਹਿਲਾ ਸਨਮਾਨ ਮੇਰਾ ਕਰਿਆ ਹਨਾ ਗੋਲਡ ਰਿੰਗ ਨਾਲ। ਸੇਵਕ ਤੇ ਗੁਰਵਿੰਦਰ ਘਨੌਰ ਨੇ ਮੈਨੂੰ ਗੋਲਡ ਰਿੰਗ ਪਾਈ ਆਪਦੇ ਪਿੰਡ, ਸੇਵਕ ਬਾਈ ਦੇ ਪਿੰਡ ਹਨਾ। ਤੇ ਉਸ ਤੋਂ ਬਾਅਦ ਫਿਰ ਰੁਪਿੰਦਰ ਜਲਾਲ ਜੀ ਮਿਲ ਗਏ, ਅਮਨ ਲੋਪੋ ਮਿਲ ਗਿਆ, ਤੇ ਉਸ ਤੋਂ ਬਾਅਦ ਅਮਰੀਕ ਖੋਸਾ ਕੋਟਲਾ ਮਿਲ ਗਿਆ। ਇਹਨਾਂ ਸੀਨੀਅਰ ਕਮੈਂਟੇਟਰਾਂ ਦੀ ਮੈਨੂੰ ਨਾ ਸਮੇਂ-ਸਮੇਂ ਸਿਰ ਜਿੱਥੇ ਸਾਨੂੰ ਕਮੈਂਟਰੀ ਖੇਤਰ ਦੇ ਵਿੱਚ ਸਮਝਾਉਣ ਦੇ ਵਿੱਚ ਵੀ ਇਦਾਂ ਨਹੀਂ ਆਹ ਗੱਲ ਬੋਲੋ, ਇਦਾਂ ਨਹੀਂ ਆਹ ਬੋਲੋ, ਆਹ ਬੰਦੇ ਨਾਲ ਅਟੈਚ ਹੋਵੋ, ਆਹ ਬੰਦਾ ਯਾਰ ਹੈ ਨਹੀਂ ਕੰਮ ਦਾ, ਇਹ ਕੁਛ ਨਹੀਂ ਆ, ਇਕੱਲਾ ਨਾਂ ਬਣਾਉਣ ਬਾਰਾ ਉਹ ਕਰਦਾ ਤੁਹਾਨੂੰ ਹਨਾ। ਪ੍ਰਮੋਟਰਾਂ ਬਾਰੇ ਵੀ, ਵੀ ਜਿਹੜੇ ਨਕਲੀ ਪ੍ਰਮੋਟਰ ਨੇਗੇ ਉਹਨਾਂ ਬਾਰੇ ਵੀ ਜਾਣਕਾਰੀ ਦਿੱਤੀ, ਜਿਹੜੇ ਬੰਦੇ ਆਪਣਾ ਘਰ ਫੂਕਦੇ ਹੈਗੇ ਉਹਨਾਂ ਬਾਰੇ ਵੀ ਜਾਣਕਾਰੀ ਦਿੱਤੀ ਹਨਾ। ਸਾਰਾ ਕੁਝ ਉਹਨਾਂ ਨੇ ਸਮਝਾਇਆ। ਇਸ ਤਰ੍ਹਾਂ ਵੀ ਮੈਨੂੰ ਜਿਵੇਂ ਰੁਪਿੰਦਰ ਜਲਾਲ ਦੀ ਮੈਂ ਇੱਕ ਤੁਹਾਨੂੰ ਜ਼ਰੂਰ ਗੱਲ ਸਾਂਝੀ ਕਰਨਾ ਚਾਹੁੰਦਾ ਗਾ ਰੁਪਿੰਦਰ ਜਲਾਲ ਤੇ ਸਾਡੇ ਸੰਧੂ ਭਰਾਵਾਂ ਦੀ। ਜਦੋਂ ਨਾ ਆਪਣੇ ਕਿਸਾਨੀ ਧਰਨਾ ਚੱਲ ਰਿਹਾ ਸੀ, ਮੇਰੇ ਹਾਲਾਤ ਤੇ ਤੁਹਾਨੂੰ ਪਤਾ ਪਹਿਲੇ ਦਿਨ ਤੋਂ ਬਹੁਤ ਜ਼ਿਆਦਾ ਕਮਜ਼ੋਰ ਰਹੇ ਨੇ ਹਨਾ। ਜਿੰਨਾ ਕੁ ਮੰਨ ਲਓ ਆਉਣਾ, ਓਨਾ ਕੁ ਮੈਂ ਆਪਦਾ ਘਰ ਤੇ ਲਾਈ ਜਾਣਾ ਵੀ ਯਾਰ ਮੈਂ ਬੈਠਾ ਨੂੰ ਆਪਦੇ ਘਰ ਪਾ ਲਾਂ, ਘਰ ਪਾ ਲਾਂ ਹਨਾ, ਕੁਛ ਨਾ ਕੁਛ। ਮੇਰੇ ਇੱਕ ਕਮਰਾ ਸੀ, ਹੁਣ ਮੈਂ ਦੋ ਤਿੰਨ ਕਮਰੇ ਪਾਏ ਆ, ਉਹ ਸਾਰੇ ਕਬੱਡੀ ਚੋਂ ਜੋ ਵੀ ਮੰਨ ਲਓ ਮੈਨੂੰ ਮਿਲਦਾ ਤੇ ਉਹਦੀ ਸਪੋਰਟ ਨਾਲ ਹੀ ਸਾਰਾ ਕੁਝ ਕਰਿਆ ਗਾ। ਮੈਂ ਨਾ ਜਦੋਂ ਰੁਪਿੰਦਰ ਹੁਣੀਆਂ ਨੇ ਉੱਥੇ ਟੂਰਨਾਮੈਂਟ ਕਰਾਇਆ, ਰੁਪਿੰਦਰ ਨੇ ਨਹੀਂ ਕਰਾਇਆ ਸੀ, ਹੋਰ ਕਮੇਟੀ ਵਾਲਿਆਂ ਨੇ ਕਰਾਇਆ, ਜਿਹੜੇ ਕਿਸਾਨੀ ਸੰਘਰਸ਼ ਦੀ ਕਮੇਟੀ ਸੀ। ਰੁਪਿੰਦਰ ਉੱਥੇ ਐਜ਼ ਏ ਮੁੱਖ ਮਹਿਮਾਨ ਵੀ ਮਾਨ ਸਨਮਾਨ ਕਰਾਂਗੇ ਆਪਣੇ ਪਲੇਅਰ ਚਲੇ ਗਏ ਸੀਨੀਅਰ। ਤੇ ਉੱਥੇ ਮੈਂ ਨਾ ਫਿਰ ਬਾਅਦ ਚ ਪੋਸਟ ਪਾਤੀ, ਮੈਂ ਯਾਰ ਪਿੰਡਾਂ ਚੋਂ ਟੂਰਨਾਮੈਂਟ ਬੰਦ ਕਰਾਤੇ ਤੇ ਟਿੱਕਰੀ ਬਾਰਡਰ ਤੇ ਟੂਰਨਾਮੈਂਟ ਹੋ ਰਿਹਾ ਗਾ। ਰੁਪਿੰਦਰ ਬਾਈ ਮੈਨੂੰ ਕਹਿੰਦਾ ਵੀ ਯਾਰ ਗਲਤ ਗੱਲ ਆ ਤੇਰੀ। ਮੈਂ ਕਿਹਾ ਬਾਈ ਫਿਰ ਯਾਰ ਅਸੀਂ ਤਾਂ ਭੁੱਖੇ ਮਰ ਰਹੇ ਹਾਂਗੇ, ਇੱਥੇ ਤਾਂ ਟੂਰਨਾਮੈਂਟ ਨਹੀਂ ਹੋ ਰਹੇ। ਕਹਿੰਦਾ ਤੈਨੂੰ ਕਾਹਦੀ ਲੋੜ ਆ? ਮੈਂ ਨਾ ਉਸ ਦਿਨ ਮੈਂ ਬਹੁਤ ਰੋਇਆ, ਕਿਉਂਕਿ ਯਾਰ ਮਨੀ ਘਰੇ ਨਾ ਜਵਾਕਾਂ ਨੂੰ ਖਾਣ ਦੇ ਲਈ ਆਟਾ ਵੀ ਨਹੀਂ ਸੀ ਮੇਰੇ ਕੋਲੇ, ਗਰੋਸਰੀ ਵੀ ਨਹੀਂ ਸੀਗੀ ਵੀ ਘਰੇ ਆਪਾਂ ਜਿਹੜਾ ਸੀਧਾ ਹੁੰਦਾ ਆਪਣਾ ਰਸੋਈ ਦਾ, ਇਹ ਵੀ ਨਹੀਂ ਸੀਗਾ। ਫਿਰ ਮੈਨੂੰ ਰੁਪਿੰਦਰ ਬਾਈ ਨੇ ਕਿਹਾ ਵੀ ਚੱਲ ਕਿੰਨਾ, ਮੈਂ ਕਿਹਾ ਯਾਰ 1500 ਰੁਪਇਆ ਬਾਈ, ਇਹਦੇ ਨਾਲ ਕੀ ਆਊਗਾ ਘਰੇ ਕੀ ਨਾ, ਮੈਂ 5-7 ਹਜ਼ਾਰ ਦਾ ਸੌਦਾ ਅੱਜ ਕੱਲ੍ਹ ਮਹਿੰਗਾਈ ਦਾ ਯੁੱਗ ਆ, ਮੈਂ ਆਰਾਮ ਨਾਲ ਆ ਜਾਂਦਾ। ਫਿਰ ਮੈਨੂੰ ਕਹਿੰਦਾ ਵੀ ਐਂ ਕਰਕੇ ਤੂੰ ਉਰੇ ਆ ਸਕਦਾ? ਫਿਰ ਮੈਂ ਉੱਥੇ ਗਿਆ। ਮੇਰੇ ਇੰਨੇ ਮਾੜੇ ਕਰਮ ਨੇ ਜ਼ਿੰਦਗੀ ਦੇ, ਪਤਾ ਨਹੀਂ ਕੀ ਕੀਤਾ ਹੋਇਆ ਮੈਨੇ। ਦੇਖ ਲਓ, ਲੋਕ ਉੱਥੇ ਜਾ ਕੇ ਦਾਨ ਕਰਦੇ ਸੀਗੇ, ਕੋਈ ਕੰਬਲ ਦਿੰਦਾ, ਕੋਈ ਕੁਛ ਦਿੰਦਾ ਸੀਗਾ ਹਨਾ।
ਤੇ ਮੈਂ ਉੱਥੋਂ ਜਾ ਕੇ ਵੀਰੇ ਆਪਦੇ ਜਵਾਕਾਂ ਵਾਸਤੇ ਆਟਾ ਮੈਂ ਟਿੱਕਰੀ ਬਾਰਡਰ ਤੋਂ ਲੈ ਕੇ ਆਇਆ। ਬਾਈ ਰੁਪਿੰਦਰ ਹੁਣੀਆਂ ਨੇ ਮੇਰੀ ਸਪੋਰਟ ਕਰੀ ਹਨਾ, ਉਹ ਕਹਿੰਦੇ ਵੀ ਤੂੰ ਉਰੇ ਆ ਜਾ, ਜਿਹੜਾ ਮੇਰਾ ਗਰੋਸਰੀ ਦਾ ਸਮਾਨ ਹੈਗਾ ਮੈਨੂੰ ਉੱਥੋਂ ਦਿੱਤਾ। ਉੱਥੋਂ ਦੋ ਗੱਟੇ ਆਟੇ ਦੇ ਚੁਕਾਏ ਤੇ ਨਾਲ ਖੰਡ ਦਿੱਤੀ, ਜੋ ਵੀ ਆਪਣੇ ਰਸੋਈ ਦਾ ਸੀਧਾ ਹੁੰਦਾ ਗਾ, ਉਹ ਰੁਪਿੰਦਰ ਹੁਣੀਆਂ ਨੇ ਉੱਥੋਂ ਦਿੱਤਾ। ਫਿਰ ਮੈਂ ਸੰਧੂ ਨੂੰ ਦੱਸਿਆ, ਮੈਂ ਕਿਹਾ ਐਂ ਕਰਕੇ ਮੈਂ ਆਇਆ ਹੋਇਆ। ਤੇ ਫਿਰ ਸੰਧੂਆਂ ਨੇ ਮੈਨੂੰ ਉੱਥੋਂ ਜਿੱਧਰਲੇ ਕੈਬਨ 'ਚ ਇਹ ਬੈਠੇ ਸੀਗੇ ਟੈਂਟ 'ਚ, ਉੱਥੋਂ ਇਹਨਾਂ ਨੇ ਮੈਨੂੰ ਸੌਦਾ ਦਿੱਤਾ। 3 ਮਹੀਨਿਆਂ ਦਾ ਮੈਨੂੰ ਉਹਨਾਂ ਸੌਦਾ ਉੱਥੋਂ ਲੈ ਕੇ ਆਇਆ। ਮਹੀਨੇ 2 ਮਹੀਨਿਆਂ ਦਾ ਰੁਪਿੰਦਰ ਨੇ ਚੁਕਾਤਾ ਉੱਥੇ ਜਿਹੜੇ ਟੈਂਟ 'ਚ ਇਹ ਬੈਠਾ ਸੀਗਾ, ਤੇ ਮਹੀਨੇ ਡੇਢ ਮਹੀਨੇ ਦਾ ਮੈਨੂੰ ਸੰਧੂ ਨੇ ਉੱਥੋਂ ਚੁਕਾਤਾ। ਯਾਨੀ ਕਿ 3 ਮਹੀਨੇ ਫਿਰ ਮੈਂ ਏਦਾਂ ਟਾਈਮ ਪਾਸ ਕਰਿਆ। ਵੀ ਇਹੋ ਜਿਹੇ ਹਾਲਾਤ ਦੇਖੇ ਨੇ। ਲੋਕ ਕਹਿੰਦੇ ਯਾਰ ਕਬੱਡੀ ਦੇ ਖੇਤਰ ਦੇ ਵਿੱਚੋਂ ਪਤਾ ਨਹੀਂ ਇਹ ਐਂ ਕਰਦਾ ਹੋਊਗਾ, ਬਾਹ ਕਰਦਾ ਹੋਊਗਾ ਨਾ। ਬਈ ਇੱਕ ਸਿਰਫ ਟਾਈਮ ਪਾਸ ਕਰਿਆ, ਘਰ ਦੀ ਗਰੀਬੀ ਤੋਂ ਮਾੜੀ ਮੋਟੀ ਸੈੱਟ ਕਰੀ ਹੈ ਵੀ ਰੋਟੀ ਖਾਣ ਜੋਗੇ ਆ। ਅੱਜ ਦੇ ਟਾਈਮ ਦੇ ਵਿੱਚ ਨਾ ਮਨੀ, ਪਿੱਛੇ ਜੇ ਤੈਨੇ ਦੇਖਿਆ ਵੀ ਹੋਣਾ ਫੇਸਬੁੱਕ ਤੇ ਮੈਂ ਇੱਕ ਪੋਸਟ ਪਾਤੀ ਸੀ ਵੀ ਐਂ ਕਰਕੇ ਮੈਂ ਯਾਰ ਮਰਨ ਦੇ ਕਿਨਾਰੇ ਖੜਾਂਗਾ, ਵੀ ਤੁਸੀਂ ਮੇਰੀ ਕੋਈ ਨਾ ਕੋਈ ਹੈਲਪ ਕਰੋ। ਮਨੀ, ਕਿਸੇ ਮੰਨ ਲਓ ਪੰਜ ਚਾਰ ਬੰਦਿਆਂ ਨੇ ਯਾਰ ਮੇਰੀ ਹੈਲਪ ਕਰੀ ਹੈਗੀ ਪ੍ਰਮੋਟਰਾਂ ਨੇ, ਕਿਸੇ ਨੇ 10,000, ਕਿਸੇ ਨੇ 5000, ਯਾਨੀ ਕਿ 30 ਤੋਂ 35,000 ਰੁਪਏ ਮੈਨੂੰ ਸਪੋਰਟ ਹੋਈ ਆ। ਮੈਂ ਪਾਇਆ ਸੀਗਾ ਵੀ ਮੇਰੇ ਸਿਰ 3.5 ਲੱਖ, 4 ਲੱਖ ਰੁਪਇਆ ਕਰਜ਼ਾ ਹੋ ਗਿਆ। ਉਹਦਾ ਕਰਜ਼ਾ ਕਰੋ, ਕੁਛ ਤਾਂ ਪਹਿਲਾਂ ਹੀ ਦੇਣਾ ਸੀਗਾ ਲੱਖ 2 ਲੱਖ ਤਾਂ, ਕੁਛ ਮੇਰੀਆਂ ਦੋ ਵਾਰ ਰਿਫਿਊਜ਼ਲ ਆ ਗਈਆਂ ਆਸਟ੍ਰੇਲੀਆ ਤੋਂ। ਮੈਂ ਦੋ ਵਾਰੀ ਪੇਪਰ ਲਾਏ, ਚਲੋ ਮੈਨੂੰ ਇਹ ਸੀਗਾ ਵੀ ਯਾਰ ਮੈਂ ਕਿਵੇਂ ਨਾ ਕਿਵੇਂ ਆਸਟ੍ਰੇਲੀਆ ਵਗ ਜਾਂ। ਨਿਊਜ਼ੀਲੈਂਡ ਤੋਂ ਬਾਅਦ ਮੈਂ ਟਰਾਈ ਕਰੀ, ਉਦੋਂ ਮੈਨੇ ਪੇਪਰ ਵਰਕ ਤਿਆਰ ਕਰਾਇਆ, ਕੁਛ ਬੈਂਕ ਦੇ ਵਿੱਚ ਪੈਸੇ ਸ਼ੋਅ ਕਰਨੇ ਸੀ, ਪੈਸੇ ਹੈ ਨਹੀਂ ਸੀਗੇ। ਮੈਂ ਏਦਾਂ ਹੀ ਮੰਨ ਲਓ ਬੈਂਕਾਂ ਤੋਂ ਜਿਵੇਂ ਆਪਾਂ ਨੂੰ ਵਿਆਜ ਤੇ ਮਿਲ ਜਾਂਦੇ ਨੇ, ਮੈਂ ਪੈਸੇ ਲੈਤੇ ਸੀਗੇ। ਉਹਦੇ ਕਾਰਨ ਮੈਂ ਇੰਨਾ ਕੁ ਟੁੱਟ ਗਿਆ ਕਿ 3-4 ਲੱਖ ਰੁਪਇਆ ਕਰਜ਼ਾ। ਅੱਜ ਦੇ ਟਾਈਮ ਦੇ ਵਿੱਚ ਯਾਰ 3-4 ਲੱਖ ਰੁਪਇਆ ਆਪਾਂ ਨੂੰ ਬਹੁਤ ਸਤਾਉਂਦਾ ਹੁੰਦਾ ਨਾ। ਕਿਸੇ ਨੇ ਮੇਰੀ ਸਪੋਰਟ ਨਹੀਂ ਕਰੀ। ਫਿਰ ਉਸ ਤੋਂ ਬਾਅਦ ਜਦੋਂ ਮਾਰਚ ਦੇ ਵਿੱਚ, ਪਿਛਲੀ ਤੋਂ ਪਿਛਲੀ ਮਾਰਚ 24 ਦੇ ਵਿੱਚ ਮੈਂ ਟੂਰਨਾਮੈਂਟ ਬੋਲ ਕੇ ਆਇਆ ਰਾਜਾ ਸਾਹਿਬ ਮਜਾਰੇ। ਮੈਨੇ ਉਹ ਜਦੋਂ ਮੈਂ ਨਿਊਜ਼ੀਲੈਂਡ ਤੋਂ ਆ ਗਿਆ ਸੀ, ਮੈਂ ਹਲਕੀ ਗੱਡੀ ਲੈ ਲਈ ਜਾਣ ਆਉਣ ਨੂੰ। ਮੈਂ ਕਿਹਾ ਚਲੋ ਦੂਰ ਜਾਂਦੇ ਆਪਾਂ ਦੁਆਬੇ ਦੇ ਕੱਪਾਂ 'ਚ। ਮੈਂ ਗੱਡੀ ਲੈਤੀ ਨੈਨੋ 57,000 ਰੁਪਏ ਦੀ, ਚਲੋ ਪੁਰਾਣੀ ਸੀਗੀ, ਉਹਦਾ ਕਿਤੇ ਦੂਰ ਲੈ ਗਿਆ ਮੈਂ ਹਨਾ, 100-150 ਕਿਲੋਮੀਟਰ ਦਾ, ਤੇ ਉਹ ਆਉਂਦੇ ਆਉਂਦੇ ਗਰਮ ਹੋ ਗਈ ਗੱਡੀ ਦਾ ਇੰਜਣ, ਪਤਾ ਨਹੀਂ ਲੱਗਿਆ, ਉਹ ਗੱਡੀ ਸਾਰੀ ਦੀ ਸਾਰੀ ਮੱਚ ਗਈ। ਬਾਈ ਜੇ ਕੋਈ ਇੱਥੇ ਵੱਡਾ ਕਮੈਂਟੇਟਰ ਹੁੰਦਾ ਨਾ, ਉਹਦੇ ਘਰੇ ਪ੍ਰਮੋਟਰ ਲਿਆ ਕੇ ਗੱਡੀਆਂ ਖੜਾਉਂਦੇ। ਮੈਂ ਸਿਰੇ ਦੇ ਸਿਰੇ ਦੇ ਪ੍ਰਮੋਟਰਾਂ ਦੇ ਨਾਂ ਬੋਲ ਕੇ ਦੇਖ ਲਏ ਕਬੱਡੀ ਦੇ ਖੇਤਰ ਦੇ ਵਿੱਚ, ਜਿਨ੍ਹਾਂ ਨੇ ਗੱਡੀਆਂ ਵੰਡੀਆਂ ਨੇ, ਬੁਲਟ ਵੰਡੇ ਨੇਗੇ ਹਨਾ, ਬਹੁਤ ਕੁਝ ਵੰਡਿਆ, ਟਰੈਕਟਰ ਵੰਡੇ ਨੇ। ਮੈਂ ਉਹਨਾਂ ਪ੍ਰਮੋਟਰਾਂ ਦੀ 2-2 ਸਾਲ ਨਾਂ ਬੋਲ ਕੇ ਦੇਖ ਲਏ ਵੀ ਯਾਰ ਮੇਰਾ ਮਾੜਾ ਮੋਟਾ ਬਾਂਹ ਫੜ ਲੈਣਗੇ ਮੈਨੂੰ ਆਉਣ ਜਾਣ ਵਾਸਤੇ ਨਵੀਂ ਗੱਡੀ। ਮੈਂ ਕਦੇ ਨਹੀਂ ਕਿਸੇ ਨੂੰ ਕਿਹਾ, ਮੈਨੂੰ ਇਹ ਕਹਿਣਾ ਹੁੰਦਾ ਸੀ, ਬਾਈ ਯਾਰ ਮੈਨੂੰ ਲੱਖ 1.5 ਲੱਖ ਦੀ ਕੋਈ ਪੁਰਾਣੀ ਗੱਡੀ ਲੈ ਕੇ ਦੇ ਦਿਓ, ਤਾਂ ਕਿ ਅਸੀਂ ਜਦੋਂ ਦੁਆਬੇ 'ਚ ਜਾਂਦੇ ਹੈਗੇ ਹਨਾ, ਜਿਹੜੇ ਮਿੱਤਰਾਂ ਨਾਲ ਆਪਣੀ ਸਹਿਚਾਰ ਹੈਗੀ ਦੁਆਬੀਆਂ ਨਾਲ, ਵੀ ਉਹ ਉਹਨਾਂ ਟੂਰਨਾਮੈਂਟ ਤੇ ਜਾਂਦੇ ਆ। ਜਾਂ ਅੱਜ ਹਾਲਾਤ ਇਹੋ ਜਿਹੇ ਨੇ, ਮੋਟਰਸਾਈਕਲ ਤੇ ਆਪਾਂ ਆਪਣੇ ਗਵਾਂਢ ਪਿੰਡ 'ਚ ਨਹੀਂ ਜਾ ਸਕਦੇ ਮਨੀ, ਤੇ ਆਪਾਂ ਐਡੀ ਦੂਰ ਜਾਂਦੇ ਆ ਹਨਾ, ਕਦੇ ਦੁਆਬੇ ਜਾਣਾ ਪੈਂਦਾ, ਕਦੇ ਮਾਝੇ, ਕਦੇ ਹਰਿਆਣੇ 'ਚ, ਇੱਧਰ ਕੈਥਲ ਤੱਕ, ਕਰਨਾਲ ਤੱਕ ਚਲੇ ਜਾਂਦੇ ਹੈਗੇ, ਜਿੱਥੇ ਤੱਕ ਟੂਰਨਾਮੈਂਟ ਆਪਾਂ ਨੂੰ ਬੁਲਾਉਂਦੇ ਆ ਹਨਾ। ਤੇ ਮੈਂ ਕਿਹਾ ਵੀ ਕੋਈ ਲੱਖ 1.5 ਲੱਖ ਦੀ ਪੁਰਾਣੀ ਗੱਡੀ ਦੇ ਦਿਓ। ਬਾਈ ਕਿਸੇ ਨੇ ਆਪਣੀ ਕੋਈ ਬਾਂਹ ਨਹੀਂ ਫੜੀ ਹਨਾ, ਕਿਸੇ ਨੇ ਇਹ ਨਹੀਂ ਕਿਹਾ ਵੀ ਹਾਂ ਯਾਰ ਅਸੀਂ ਤੈਨੂੰ ਕੋਈ ਪੁਰਾਣੀ ਗੱਡੀ ਚੱਲਦੀ ਹੋਈ ਲੈ ਕੇ ਦੇ ਸਕਦੇ ਹਾਂ ਹਨਾ।
ਆਪਣਾ ਬਹੁਤ ਮਨ ਇਸ ਗੱਲੋਂ ਦੁਖੀ ਹੈਗਾ ਹਨਾ, ਵੀ ਯਾਰ ਕਬੱਡੀ ਵਾਲਿਆਂ ਨੇ ਜਿਹੜੀ ਚੀਜ਼ ਮੈਂ ਸੋਚ ਕੇ ਆਇਆ ਸੀ ਵੀ ਯਾਰ ਐਡੇ ਐਡੇ ਪ੍ਰਮੋਟਰਾਂ ਦੇ ਨਾਲ ਮੇਰੇ ਲਿੰਕ ਬਣ ਗਏ, ਐਡੇ ਐਡੇ ਪ੍ਰਮੋਟਰਾਂ ਦੇ ਮੈਂ ਨਾਮ ਬੋਲਦਾ ਹਨਾ। ਮੈਂ 3-4 ਸਾਲ ਨਾ ਮੈਂ ਬਹੁਤ ਜ਼ਿਆਦਾ ਵੱਡੇ ਵੱਡੇ ਲੈਵਲ ਦੇ ਪ੍ਰਮੋਟਰਾਂ ਦੇ ਨਾਮ ਬੋਲ ਕੇ ਦੇਖ ਲਏ, ਪਰ ਉਹਨਾਂ ਨੇ ਮੇਰੀ ਕੋਈ ਹੈਲਪ ਨਹੀਂ ਕਰੀ। ਹਾਂ, ਸਾਡੇ ਬੇ ਆਫ ਪਲੈਂਟੀ ਵਾਲੇ ਨਿਊਜ਼ੀਲੈਂਡ ਵਾਲੇ ਨੇ ਮੇਰੇ ਦਿਨ ਰਾਤ ਖੜੇ ਨੇ। ਹੋਰ ਵੀ ਮੇਰੇ ਮਿੱਤਰ ਨੇ ਜਿਹੜੇ ਫਾਈਨੈਂਸ਼ੀਅਲੀ ਤੌਰ ਤੇ ਮੈਨੂੰ ਸਪੋਰਟ ਕਰਦੇ ਰਹਿੰਦੇ ਆ। ਉਹਨਾਂ ਨਾਲ ਕੀ ਆ, ਕਦੇ ਉਹਨਾਂ ਨੇ 10,000 ਦਿੱਤਾ, ਕਦੇ 20,000 ਦਿੱਤਾ ਹਨਾ। ਉਹ ਇਹੋ ਜਿਹੇ ਬੰਦੇ ਨੇ, ਕਹਿੰਦੇ ਵੀ ਯਾਰ ਸਾਡਾ ਨਾਮ ਨਾ ਜ਼ਿਕਰ ਕਰਿਆ ਕਰ ਹਨਾ। ਤੇ ਉਹ ਬੰਦਿਆਂ ਨੇ ਮਨੀ ਮੈਨੂੰ ਬਹੁਤ, ਕੈਨੇਡਾ ਤੋਂ ਵੀ ਨੇ, ਅਮਰੀਕਾ ਤੋਂ ਵੀ ਨੇ, ਸਮੇਂ ਸਮੇਂ ਸਿਰ ਹਨਾ, ਆਸਟ੍ਰੇਲੀਆ ਤੋਂ ਮਨਵੀਰ ਖਹਿਰਾ ਮਾਝੇ ਤੋਂ ਮੁੰਡਾ ਹਨਾ, ਉਹ ਮੈਨੂੰ ਹਰ ਸਾਲ ਦੇ ਵਿੱਚ ਕਦੇ ਮੈਨੂੰ ਮੇਰੇ ਹਿਸਾਬ ਨਾਲ 30-40 ਹਜ਼ਾਰ ਰੁਪਇਆ ਦੇ ਦਿੰਦਾ ਹਨਾ, ਵੀ ਯਾਰ ਤੇਰੇ ਘਰੇ ਹੋਰ ਵਾਸਤੇ, ਗਰੋਸਰੀ ਗਰੂਸਰੀ ਵਾਸਤੇ, ਇਸ ਤਰ੍ਹਾਂ ਸਪੋਰਟ ਕਰਨ ਦਾ। ਬਹੁਤ ਸਾਡੇ ਪ੍ਰਮੋਟਰਾਂ ਨੇ ਮੋਟਰਸਾਈਕਲ ਮੈਨੂੰ ਬੁਲਾ ਤੇ ਮੈਨੂੰ ਉਹ ਕਰਤੇ ਹਨਾ। ਪਰ ਯਾਰ ਉਹ ਚੀਜ਼ਾਂ ਜੇ ਹੋ ਗਿਆ ਵੀ ਯਾਰ ਕੱਲਾ ਅਨਾਉਂਸ ਹੀ ਰਹਿ ਗਏ। ਇਹਨਾਂ ਕੰਮਾਂ ਤੋਂ ਮੈਂ ਬਹੁਤ ਦੁਖੀ ਹਾਂ ਹਨਾ। ਅੱਜ ਮੈਂ ਘੱਟੋ ਘੱਟ 4.5 ਲੱਖ ਰੁਪਏ ਵਾਂਗੂ, 4 ਲੱਖ ਵਾਂਗੂ ਕਰਜ਼ਾ ਦੇਣਾ ਗਾ ਹਨਾ। ਪਰ ਕਿਸੇ ਨੇ ਇਹ ਨਹੀਂ ਕਿਹਾ ਵੀ ਯਾਰ ਅਸੀਂ ਤੈਨੂੰ ਉਹ ਕਰ ਦੇਣਾਗੇ। ਜਿਵੇਂ ਅਮਨ ਲੋਪੋ ਜੀ ਨੇ ਹਨਾ, ਉਹਨਾਂ ਨੇ ਬੋਲਿਆ ਸੀਗਾ, ਜਾਂ ਹੋਰ ਕਈ ਕਮੈਂਟੇਟਰ ਨੇਗੇ, ਉਹਨਾਂ ਨੇ ਭੱਜ ਭੱਜ ਕੇ ਸਪੋਰਟ ਕਰੀ ਆ। ਉਹ ਸਾਡੇ ਸੀਨੀਅਰ ਨੇ, ਕਰਨੀ ਚਾਹੀਦੀ, ਉਹਨਾਂ ਦੀ ਮਿਹਨਤ ਹੈਗੀ ਹਨਾ। ਪਰ ਮੈਂ ਨਾ ਉਸ ਲੈਵਲ ਤੇ ਆਪਦੀਆਂ ਪੋਸਟਾਂ ਵੀ ਪਾ ਕੇ ਦੇਖ ਲਈ ਯਾਰ, ਲੋਕਾਂ ਨੇ ਮਜ਼ਾਕ ਉਡਾਇਆ ਕਿ ਜਦੋਂ ਪੋਸਟ ਪਾਈ ਮੈਨੂੰ ਸਿਰਫ 30 ਤੋਂ 35 ਹਜ਼ਾਰ ਰੁਪਏ ਆਇਆਗਾ, ਦੇਣਾ ਮੈਂ ਕੀ ਹੈ 4.5 ਲੱਖ ਰੁਪਏ ਮੰਗੂ। ਇਹ ਸੀਗਾ ਮੈਨੂੰ ਵੀ ਯਾਰ 2-2.5 ਲੱਖ ਰੁਪਏ ਦੀ ਮੇਰੀ ਹੈਲਪ ਹੋ ਜੇ, ਬਾਕੀ ਆਪਾਂ ਕਮਾ ਕੇ ਮੋੜਾਂਗੇ ਹਨਾ। ਵੀ ਚਲੋ ਯਾਰ ਮੇਰਾ ਜਿਹੜਾ ਜ਼ਿਆਦੇ ਫੋਨ ਆਉਂਦੇ ਆ ਜਿੱਦਾਂ ਹਨਾ, ਵੀ ਜਿਹੜੇ ਬੈਂਕਾਂ ਦੇ, ਉਹਨਾਂ ਦੇ ਵੀ ਮੋੜਦਾ, ਬਾਕੀ ਆਪਾਂ ਹੋ ਜੂਗੀ ਵੀ ਚੱਲ ਆਪਾਂ ਕਮਾ ਕੇ ਹੀ ਮੋੜਾਂਗੇ। ਆਪਾਂ ਇਹ ਨਹੀਂ ਕਹਿੰਦੇ ਵੀ ਆਪਾਂ ਕਮਾਈ ਨਹੀਂ ਕਰਦੇ, ਆਪਣਾ ਕਿਹੜਾ ਕੋਈ ਅੰਗ ਪੈਰ ਟੁੱਟਿਆ ਹੋਇਆਗਾ। ਆਪਾਂ ਨੂੰ ਪਰਮਾਤਮਾ ਨੇ ਆਵਾਜ਼ ਦਿੱਤੀ ਹੈ ਹਨਾ, ਕਮੈਂਟਰੀ ਦਾ ਬਲ ਦਿੱਤਾਗਾ, ਉਹਦੇ ਵਿੱਚੋਂ ਆਪਾਂ ਕਮਾ ਕੇ ਹੀ ਮੋੜਾਂਗੇ ਹਨਾ। ਵੀ ਥੋੜੀ ਬਹੁਤੀ ਤਾਂ ਮੇਰੀ ਹੈਲਪ ਕਰਨੀ ਚਾਹੀਦੀ, ਪਰ ਕਿਸੇ ਉਸ ਲੈਵਲ ਤੇ ਮੇਰੀ ਹੈਲਪ ਨਹੀਂ ਹੋਈ। ਇਸ ਗੱਲੋਂ ਮੇਰਾ ਮਨ ਬਹੁਤ ਜ਼ਿਆਦਾ ਦੁਖੀ ਹੁੰਦਾ ਹੈਗਾ, ਕਈ ਵਾਰ ਇਕੱਲਾ ਬਹਿ ਕੇ ਮੈਂ ਰੋਣ ਵੀ ਲੱਗ ਜਾਂਦਾ।
ਚਲ ਹੁਣ ਮੈਂ ਪ੍ਰਮੋਟਰ ਵੀਰਾਂ ਨੂੰ ਬੇਨਤੀ ਇਹ ਕਰਦਾ ਵੀ ਯਾਰ ਜਿਹੜੇ ਹਿਸਾਬ ਨਾਲ ਇਹਨੇ ਆਪਣੇ ਦਿਲ ਦੇ ਬਲ ਮਿਲੇ ਦੱਸਿਆ ਜਸ਼ਨ ਮਹਿਲਾ ਨੇ, ਸੋ ਮੈਂ ਬੇਨਤੀ ਕਰਦਾ ਵੀ ਸਾਰੇ ਪ੍ਰਮੋਟਰਾਂ ਨੂੰ ਯਾਰ ਜਿੰਨੀ ਕੁ ਹੋ ਸਕਦੀ ਹੈ ਇਹਦੀ ਮਦਦ ਕਰੋ। ਹੁਣ ਤੋਂ ਜਾਂਦੇ ਜਾਂਦੇ ਕੁਝ ਪ੍ਰਮੋਟਰਾਂ ਨੂੰ, ਕੁਝ ਪਲੇਅਰਾਂ ਨੂੰ, ਕੋਈ ਦਰਸ਼ਕਾਂ ਨੂੰ ਕੁਝ ਕਹਿਣਾ ਚਾਹਣਾ?
ਬਸ ਇਹ ਹੈ ਬਈ, ਪਿੰਡਾਂ ਦੇ ਵਿੱਚ ਜਿਵੇਂ ਹੁਣ ਆਪਣਾ ਸੀਜ਼ਨ ਸ਼ੁਰੂ ਹੋਊਗਾ ਹਨਾ, ਵੱਧ ਤੋਂ ਵੱਧ ਆਪਣੇ ਪਿੰਡਾਂ 'ਚ ਟੂਰਨਾਮੈਂਟ ਕਰਾਓ ਹਨਾ। ਕਬੱਡੀ ਨਾਲ ਜਿੱਥੇ ਪਲੇਅਰਾਂ ਦੇ ਘਰ ਚੱਲਦੇ, ਉੱਥੇ ਸਾਡੇ ਵਰਗੇ ਵੀ ਬਹੁਤ ਆਸਾਂ ਲਾਈ ਬੈਠੇ ਹੁੰਦੇ ਹਨਾ। ਹਰ ਰੋਜ਼ ਸਾਨੂੰ ਇਹ ਹੁੰਦਾ ਵੀ ਯਾਰ ਟੂਰਨਾਮੈਂਟ ਹੋਣ। ਜੇ ਪਿੰਡਾਂ 'ਚ ਟੂਰਨਾਮੈਂਟ ਹੋਣਗੇ, ਠੀਕ ਆ, ਤਾਂ ਸਾਡੇ ਪਤਾ ਨਹੀਂ ਕਿੰਨੇ ਕੁ ਘਰਾਂ ਦੇ ਚੁੱਲ੍ਹੇ ਚੱਲਦੇ। ਉੱਥੋਂ ਦੇਖੋ ਰੈਫਰੀ ਹੋ ਗਏ, ਕਮੈਂਟੇਟਰ ਹੋ ਗਏ, ਲਾਈਵ ਵਾਲੇ ਹੋ ਗਏ, ਜਾਲ, ਸਾਊਂਡ, ਕਿੰਨਾ ਸਿਸਟਮ ਹੁੰਦਾ ਹਨਾ। ਪਿੰਡਾਂ 'ਚ ਕਬੱਡੀ ਹੋਣੀ ਚਾਹੀਦੀ ਆ। ਇੱਕ ਬੇਨਤੀ ਹੋਰ ਆ ਤੇਰੇ ਚੈਨਲ ਦੇ ਮਾਧਿਅਮ ਰਾਹੀਂ ਮਨੀ, ਵੀ ਆਪਾਂ ਨਾ ਸੰਗਰੂਰ ਜ਼ਿਲ੍ਹੇ ਦੀ ਕਬੱਡੀ ਹੈ ਜਿਹੜੀ, ਉਹ ਬਿਲਕੁਲ ਹੀ ਅਲੋਪ ਹੋ ਗਈ, ਖਤਮ ਹੋ ਗਈ। ਇਹਨੂੰ ਜਾਗਰੂਕ ਕਰਨ ਲਈ ਇਕੱਲੇ ਸੰਗਰੂਰ ਜ਼ਿਲ੍ਹੇ ਦੀ ਨਹੀਂ, ਆਪਾਂ ਪੰਜਾਬ ਦੀ ਕਬੱਡੀ ਨੂੰ ਬਚਾਉਣਾ ਹਨਾ। ਪਿੰਡਾਂ ਦੇ ਵਿੱਚ ਪਿਓਰ ਪਿੰਡ ਦੀ ਕਬੱਡੀ ਸ਼ੁਰੂ ਕਰਨੀ ਹੈ ਹਨਾ।
ਤੇ ਪਿਓਰ ਪਿੰਡ ਜ਼ਰੂਰ ਕਰਾਇਆ ਕਰੀ, ਜਿੱਥੇ ਤਿੰਨ ਬਾਹਰੋਂ ਕਰਨੇ ਆ, ਕਲੱਬਾਂ ਦੇ ਮੈਚ ਕਰਨੇ ਆ, ਉੱਥੋਂ ਪਹਿਲਾਂ ਉਸ ਤੋਂ ਚਾਹੇ ਅੱਠ ਕਲੱਬਾਂ ਕਰ ਲਓ, ਅੱਠ ਪਿੰਡਾਂ ਦੀਆਂ ਟੀਮਾਂ ਕਰ ਲਓ, ਜਾਂ ਮੰਨ ਲਓ 16 ਟੀਮਾਂ ਕਰ ਲਓ, ਆਪਦੇ ਇਲਾਕੇ ਦੀਆਂ ਕਰ ਲਓ, ਹਨਾ। ਸਾਰੇ ਪ੍ਰਮੋਟਰਾਂ ਨੂੰ ਮੇਰੀ ਬੇਨਤੀ ਹੈ ਵੀ ਆਪਣੇ ਪਿੰਡਾਂ ਦੀ ਕਬੱਡੀ ਨੂੰ ਸੰਭਾਲਣ ਦੀ ਸਭ ਤੋਂ ਵੱਡੀ ਜ਼ਰੂਰਤ ਹੈ। ਤੁਸੀਂ ਆਪਣਾ ਆਪਣੇ ਏਰੀਆ ਦੇ, ਕਿਉਂਕਿ ਹੁਣ ਤਾਂ ਹਰੇਕ ਇਲਾਕੇ ਦੇ ਵਿੱਚੋਂ, ਹੁਣ ਤਾਂ ਪੂਰਾ ਪੰਜਾਬ ਦੇ ਵਿੱਚੋਂ ਤੂੰ ਮੰਨ ਲੈ ਵੀ ਘੱਟੋ ਘੱਟ ਹਰੇਕ ਪਿੰਡ ਦਾ 100-100 ਮੁੰਡਾ ਬਾਹਰੇ ਬੈਠਾ, ਜੋ ਆਪਣੇ ਪਿੰਡ ਦੇ ਵਿੱਚ ਹੀ ਕੈਂਪ ਲਵਾਉਣ। ਸਭ ਤੋਂ ਜ਼ਰੂਰੀ ਹੈ ਵੀ ਕੈਂਪ ਲੱਗਣਗੇ ਤਾਂ ਮੁੰਡੇ ਆਪਣੇ ਪਨੀਰੀ ਤਿਆਰ ਹੋਊਗੀ, ਨਹੀਂ ਕਬੱਡੀ ਬਾਹਲਾ ਟਾਈਮ ਨਹੀਂ ਗੀ, ਸਾਲ ਦੋ ਸਾਲ ਹੈ। ਸਾਡੇ ਸੰਗਰੂਰ ਜ਼ਿਲ੍ਹੇ ਚੋਂ ਮੈਨੂੰ ਲੱਗਦਾ ਆਹ ਸੀਜ਼ਨ ਦੇ ਵਿੱਚ 2000 ਜਿਹੜਾ 25 ਦਾ ਸੀਜ਼ਨ ਹੈ, ਇਹਦੇ ਵਿੱਚੋਂ ਅਸੀਂ ਇੱਕ ਵੀ ਜਾਂ ਇੱਕ ਵੀ ਸਟਾਰ ਪਲੇਅਰ ਨਹੀਂ ਦੇ ਸਕੇ ਵੀ ਜਿਹੜਾ ਕਿਤੇ ਬਾਹਰ ਜਾ ਕੇ ਕੋਈ ਤਕੜਾ ਖੇਡੇ। ਸਾਡੇ ਇਲਾਕੇ ਦੇ ਵਿੱਚ ਇੱਕ ਮੁੰਡਾ ਗਾ ਗੋਗੋ ਰਹਿਤ ਰਹਿਣਾ, ਜੋ ਉੱਠਿਆ ਹੁਣ ਹਨਾ, ਉਹ ਖੇਡਿਆ ਇੰਗਲੈਂਡ, ਮੈਨੂੰ ਤਾਂ ਨਜ਼ਰ ਨਹੀਂ ਆਇਆ ਹੈ, ਮੈਂ ਹੋਰ ਮਨੀ ਕੋਈ ਹੋ ਜੇ। ਪਰ ਪ੍ਰਮੋਟਰਾਂ ਨੂੰ ਵੀ ਬੇਨਤੀ ਹੈ ਹਨਾ, ਆਪਣੇ ਆਪਣੇ ਪਿੰਡਾਂ ਦੇ ਵਿੱਚ ਵੀ ਸਪੋਰਟ ਕਰੋ ਤੇ ਪੰਜਾਬ ਦੀ ਕਬੱਡੀ ਨੂੰ ਜੇ ਬਚਾਉਣਾ ਗਾ ਤਾਂ ਨਵੇਂ ਪਲੇਅਰ ਜ਼ਰੂਰ ਤਿਆਰ ਕਰੋ।
ਧੰਨਵਾਦ ਜਸਨ ਵੀਰੇ ਤੇਰਾ ਬਹੁਤ ਬਹੁਤ।
Thank you by money, ਤੁਹਾਡਾ ਵੀ ਬਹੁਤ ਬਹੁਤ ਤੁਹਾਨੇ ਹਨਾ, ਕਿਉਂਕਿ ਸਾਨੂੰ ਨਾ ਚੈਨਲ ਵਾਲਿਆਂ ਨੇ ਅਣਗੌਲਾ ਕਰ ਰੱਖਿਆ ਗਾ। ਇੱਕ ਬੰਦੇ ਦਾ ਵੀਡੀਓ ਪਾਈ ਜਾਣਗੇ ਉਹ ਕੱਟ ਕੱਟ ਕੇ ਹਨਾ, ਕੋਈ ਉਹਨੇ ਮਾੜੀ ਜਿਹੀ ਗੱਲ ਬੋਲਤੀ, ਉਹਨੇ ਚੱਕ ਕੇ ਉਹ ਪਾ ਦੇਣੀ। ਅਸੀਂ ਜਿੰਨੀ ਮਰਜ਼ੀ ਗੱਲ ਘੈਂਟ ਤਰੀਕੇ ਨਾਲ ਬੋਲਦੀ ਹਨਾ, ਸਾਡੀ ਗੱਲ ਕੋਈ ਨਹੀਂ ਪਾਉਂਦਾ। ਤੂੰ ਆਇਆ ਬਾਈ, ਤੇਰਾ ਬਹੁਤ ਬਹੁਤ ਸਤਿਕਾਰ ਹੈ, ਮੈਂ ਦਿਲੋਂ ਧੰਨਵਾਦ ਕਰਦਾ। ਤੂੰ ਕਿਸੇ ਸਾਡੇ ਵਰਗੇ ਛੋਟੇ ਕਮੈਂਟੇਟਰ ਤੇ ਵੀ ਧਿਆਨ ਦਿੱਤਾ ਗਾ। ਤੇਰੇ ਚੈਨਲ ਨੂੰ ਪਰਮਾਤਮਾ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ।
ਧੰਨਵਾਦ ਜਸਨ ਵੀਰੇ ਤੇਰਾ ਬਹੁਤ ਬਹੁਤ।
Thank you.
Video ਨੂੰ ਬਾਈ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਉਂਕਿ ਯਾਰ ਇਦਾਂ ਦੇ ਨਾ ਜੋ ਦੇਖਦਾ ਵੀ ਮਿਹਨਤ ਕਰਦੇ ਬੰਦੇ ਆ, ਉਹ ਬਹੁਤ ਪਿੱਛੇ ਰਹਿ ਜਾਂਦੇ ਆ। ਮੇਰੀ ਬੇਨਤੀ ਕਰਦਾ ਬਈ ਮੈਂ ਸਾਰੇ ਪ੍ਰਮੋਟਰਾਂ ਨੂੰ ਵੀ ਇਹਦਾ ਵੱਧ ਤੋਂ ਵੱਧ ਸਹਿਯੋਗ ਕਰੋ, ਸਾਥ ਦਿਓ। ਧੰਨਵਾਦ ਵੀਰੇ ਸਾਰਿਆਂ ਦਾ।